ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਤੁਹਾਡੇ PB60 Wale ਤੇ ਪਹੁੰਚ ਕੇ ਜੰਡ ਆਲੇ ਖੇਤ ਖਾਲੇ ਸਵਾਰਨ ਲਈ। ਚਾਚਾ, ਮੈਂ ਤੇ ਬ੍ਰਦਰ ਮੋਟਰਸਾਈਕਲ ਤੇ ਆਏ ਸੀਗੇ ਤੇ ਪਹੁੰਚ ਕੇ ਜੰਡ ਆਲੇ ਖੇਤ ਖਾਲੇ ਸਵਾਰਨ। ਸ਼ੁੱਕਰਵਾਰ ਦੀ ਪਾਣੀ ਦੀ ਵਾਰੀ ਆਪਣੀ, ਸਵਾਰਦੇ ਖਾਲੇ ਅੱਜ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਖਾਲੇ ਸਵਾਰ। ਤੇ ਆਪਣੇ ਪਾਈਪਾਂ ਵਾਲਾ ਮੂੰਹ ਆ, ਇੱਥੋਂ ਆਪਣਾ ਮਾਈਨਰ ਦਾ ਪਾਣੀ ਆਉਂਦਾ ਤੇ ਆਪਾਂ 12 ਕਿੱਲੇ ਲੰਮਾ ਖਾਲਾ ਤੇ ਆ ਨਾਲ ਪਿਆ ਆਪਣਾ ਖਾਲਾ ਸੜਕ ਦੇ ਸਵਾਰਨਾ ਸਾਰਾ। ਇਹ ਲਾਊਗਾ ਇੱਥੇ ਫਿੱਟੀ ਚੋਟੀ ਦਾ ਜ਼ੋਰ, ਕਿਉਂਕਿ ਪਿਛਲਾ ਆਪਣਾ ਸਵਾਰਿਆ ਹੋਇਆ ਕਣਕਾਂ। ਲੈ ਵੀ ਅੱਧਾ ਸਵਾਰ ਤਾਂ ਲਿਆ, ਨੇੜੇ ਕੰਮ ਤੇ ਅੱਧਾ ਰਹਿ ਗਿਆ। ਸਾਹ ਸਾਹ ਲੈ ਲੈ ਕੇ ਸਵਾਰਿਆ ਖਾਲਾ। ਤੇ ਆਪਣੇ ਵਾਲਾ ਵੀ ਬੈਠਾ ਤੇ ਉਧਰ ਚਾਚਾ ਵੀ ਬੈਠ ਜਾਂਦਾ ਵਿੱਚ ਵਿੱਚ ਦੀ। ਤੇ ਪੱਕਾ ਖਾਲਾ ਸਵਾਰਤਾ ਤੇ ਹੁਣ ਰਹਿ ਗਿਆ ਕੱਚਾ ਖਾਲਾ। ਜਲਬ ਬਹੁਤ ਜੰਮੀ ਸੀ, 4-4 ਇੰਚੀ ਕਿ ਆਪਣਾ ਰੇਤਾ ਜੰਮਿਆ ਸੀ ਪਾਈਪ ਦਾ ਖਾਲੇ ਦੇ ਵਿੱਚ। ਤੇ ਚਾਚਾ ਵੀ ਦੇਖਦਾ ਆਪਣੇ, ਤੇ ਇੱਧਰ ਆਈਲੈਟਸ ਵਾਲਾ ਮੁੰਡਾ ਵੀ ਆ ਗਿਆ ਜੋਤ, ਚਾਹ ਲੈ ਕੇ ਆਏ ਸੀ ਡੈਡੀ ਤੇ ਦੋਨੇ, ਉਹਨੂੰ ਵੀ ਲਾ ਲਿਆ, ਕੱਢ ਲਿਆ ਹਾਲੀ। ਤੇ ਕਹੀ ਲੈ ਕੇ ਨਹੀਂ ਆਏ ਦੋਨੇ ਸ਼ੇਰ ਤੇ ਵਾਰੀ ਵਾਰੀ ਨਾਲ ਸਵਾਰਦੇ, ਕਿਤੇ ਮੈਂ ਲੱਗ ਗਿਆ ਤੇ ਕਦੇ ਲੱਗ ਜਾਂਦਾ ਜੋਤ। ਹੁਣ ਲੈ ਜੋਤ ਤੇ ਆਪਾਂ ਬਣਾ ਰਹੇ ਹਾਂ ਵੀਡੀਓ, ਦੇਖ ਸਕਦੇ ਹੋ। ਤੇ ਲੱਗਿਆ ਜੋਤ, ਕਦੇ ਜੋਤ ਦਾ ਸਾਹ ਚੜ੍ਹ ਗਿਆ, ਫਿਰ ਆਪਾਂ ਕਹੀ ਚਲਾਵਾਂਗੇ। ਲੈ ਵੀ ਪਹੁੰਚ ਕੇ ਨੇੜੇ ਆਪਾਂ ਪੁਲੀ ਦੇ, ਇੱਧਰਲਾ ਤਾਂ ਨਿਬੇੜਤਾ ਕੰਮ ਤੇ ਆਪਣੇ ਵਾਲੇ ਵੀ ਬੈਠੇ ਆ ਸਿਰ ਜਿਹਾ ਸਿੱਟੀ। ਇੱਥੇ ਜ਼ਿਆਦਾ ਘਾਹ ਸੀ, ਬਾਕੀ ਤਾਂ ਪਰਲਾ ਖਾਲਾ ਤਾਂ ਆਪਣਾ ਸੌਖਾ ਹੀ ਹੈ ਸਵਾਰਨਾ। ਲੈ ਵੀ ਪਹੁੰਚ ਗਏ ਆਪਾਂ ਪੁਲੀ ਕੋਲੇ। ਪੁਲੀ 'ਚ ਵੀ ਕਾਫੀ ਜਲਬ ਜੰਮੀ ਹੋਈ ਸੀ, ਕਿਉਂਕਿ ਪੈਪ ਕਿਹੜਾ ਕੱਢਦੀ ਆ ਆਪਣਾ ਰੇਤਾ ਵਗੈਰਾ 4-5 ਮਹੀਨਿਆਂ 'ਚ ਪੂਰਾ 4-4 ਇੰਚੀ ਚੜ੍ਹ ਜਾਂਦਾ ਖਾਲੇ 'ਚ ਆਪਣੀ ਪੁਲੀ ਤੀਕਰ, ਪੈਪ ਦੇ ਮੂੰਹ ਤੋਂ ਲੈ ਕੇ। ਤੇ ਅੱਗੇ ਕੰਮ ਸੌਖਾ ਹੀ ਆ, ਮਤਲਬ ਕਿ ਪੁਲੀ ਤੋਂ ਅੱਗੇ ਅਗਲਾ ਖਾਲਾ ਪੱਤੇ ਵਗੈਰਾ ਹੀ ਆ, ਇਹਦਾ ਅੱਧੇ ਘੰਟੇ ਦਾ ਕੰਮ ਹੀ ਹੈ। ਇਹ ਤੋਂ ਬਾਅਦ ਅਗਲਾ ਖਾਲਾ ਤੇ ਕਹੀ ਜਿਹੀ ਮਾਰਨੀ ਹੈ। ਤੇ ਹੁਣ ਕੰਮ ਆ ਗਿਆ ਸੌਖਾ ਤੇ ਰੈਲਾ। ਤੇ ਹੁਣ ਤਾਂ ਵਗ ਜਾਵਾਂਗੇ ਗਾਂਹ 12 ਕਿੱਲੇ ਉਸਰੀ ਖਾਲੇ ਦੀ, ਸਾਰਾ ਦਿਖਾਵਾਂਗੇ ਤੁਹਾਨੂੰ ਪੂਰਾ ਕੰਨੀ ਤੀਕਰ। ਤੇ ਪੱਤੇ ਪੁੱਤੇ ਜ਼ਿਆਦੇ ਆ ਇਹਦੇ ਵਿੱਚ ਤੇ ਘਾਹ ਘੂਹ ਤਾਂ ਘੱਟ ਹੀ ਆ। ਇਹ ਵੀ ਸਵਾਰਦੇ ਆਪਾਂ ਲੈ ਕੇ ਚੱਲਾਂਗੇ ਧੁਰ ਤੀਕਰ, ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ। ਤੇ ਲੱਗਿਆ ਪਿਆ ਜੋਤ, ਕਿਉਂਕਿ ਜੋਤ ਦੀ ਟਰਨ ਸੀ, ਇਹ ਤੋਂ ਬਾਅਦ ਆਪਾਂ ਲੱਗਾਂਗੇ। ਤੇ ਚਾਚਾ ਵੀ ਲੈ ਕੇ ਜਾ ਰਿਹਾ, ਕਹੀ ਜਿਹੀ ਮਾਰਦਾ ਤੇ ਲੱਗਿਆ ਹੋਇਆ ਜੋਤ ਵੀ। ਅੱਧੇ 'ਚ ਪਹੁੰਚ ਗਏ ਹਾਂ ਖਾਲੇ ਦੇ ਮੋੜ ਤੇ, ਅੱਗੇ ਸਾਹਮਣੇ ਕੋਠਾ ਸੀਗਾ ਨਾਲ ਦੀ। ਬਸ ਹੁਣ ਸਿੱਧਾ ਖਾਲਾ ਰਹਿ ਗਿਆ ਉਹ ਸਫੈਦਿਆਂ ਤੀਕਰ ਸਿੱਧਾ। 12 ਕਿੱਲੇ ਉਸਰੀ ਆ, 6 ਕਿੱਲੇ ਇੱਧਰ ਤੇ 6 ਕਿੱਲੇ ਸੱਜੇ ਹੱਥ, 6 ਕਿੱਲੇ ਖੱਬੇ ਹੱਥ। ਜੋਤ ਵੀ ਜਾ ਰਿਹਾ ਲੈ ਕੇ ਕਹੀ ਜਿਹੀ ਘਸਾਉਂਦਾ। ਤੇ ਅੱਧੇ 'ਚ ਪਹੁੰਚ ਗਏ ਆਪਾਂ, ਲੈ ਲੈ ਕੰਮ ਨੇੜੇ।
ਬਸ ਲਗਭਗ ਨਿਬੜਨ ਵਾਲੇ ਆ ਕੰਮ ਤੇ ਮਾੜਾ ਮੋਟਾ ਰੇਤਾ ਜਿਹਾ ਸੀਗਾ, ਘਾਹ ਘੂਹ ਤਾਂ ਹੈ ਨਹੀਂ, ਰੜਾ ਪਿਆ ਵੈਸੇ ਖਾਲਾ ਆਪਣਾ ਇਹ। ਤੇ ਲੈ ਪਿਆ, ਲੈ ਲੈ ਕੰਮ ਨੇੜੇ। ਤੇ ਬ੍ਰਦਰ ਸਾਹਮਣੇ ਆਪਣਾ ਵੀ ਖਿਲਾਰ ਰਿਹਾ, ਜਿਹੜੇ ਔਖੇ ਮੋੜ ਵਾਲੇ ਉੜੇ ਮੋਖੇ ਰਹਿ ਗਏ ਸੀਗੇ, ਉੱਧਰ ਲਾਈ ਹੈ ਡਿਊਟੀ ਉਹਨੇ। ਤੇ ਆਪਣਾ ਪਹੁੰਚ ਗਏ ਸਿਰੇ ਦੇ ਉੱਤੇ, ਲਗਭਗ ਪਹੁੰਚਣ ਵਾਲੇ ਆ। ਤੇ ਟਾਹਲੀਆਂ ਵੀ ਛਾਂਗਣ ਵਾਲੀਆਂ ਪਈਆਂ ਵੀ ਛਾਂਗਾਂਗੇ। ਥੱਲੇ ਆਪਣੇ ਡਾਹਣੀਆਂ ਜਿਹੀਆਂ ਥੱਲੇ ਜ਼ਿਆਦਾ ਹੋਈਆਂ ਪਈਆਂ ਜੜ੍ਹਾਂ 'ਚ। ਤੇ ਵੀ ਕਿਸੇ ਦਿਨ ਛਾਂਗ ਕੇ ਲੈ ਕੇ ਜਾਵਾਂਗੇ, ਰੱਖਾਂਗੇ ਕੋਠੇ ਕੋਲ ਛਾਂਗ ਛਾਂਗ। ਤੇ ਬਸ ਮਾੜਾ ਮੋਟਾ ਰੇਤਾ ਜਿਹਾ ਤਰੇਸਾ ਰਾਸੀ ਕਰਨ ਵਾਲਾ ਸੀ ਕੰਮ ਆਹ ਖਾਲੇ ਤਾਂ ਕਰਤਾ। ਪੱਤੇ ਜਿਹੇ ਸੀਗੇ ਜ਼ਿਆਦਾ ਡਿੱਗੇ ਮੂੰਹੇ ਆ ਜਿਹੜੇ ਆਪਣੇ ਰਬੜ ਵਾਲੇ ਆ, ਪੱਤੇ ਲੱਗ ਜਾਂਦੇ ਫਿਰ ਬੰਦ ਹੋ ਜਾਂਦਾ, ਤਾਂ ਕਰਕੇ ਖਾਲਾ 'ਚ ਸਾਫ਼ ਜਿਹਾ ਕਰਨਾ ਪੈਂਦਾ ਪੱਤੇ ਪੁੱਤੇ ਜਿਹੇ, ਨਹੀਂ ਤਾਂ ਰਬੜ ਵਾਲੇ ਆਪਣੇ ਨੱਕੇ ਬੰਦ ਹੋ ਜਾਂਦੇ ਅੱਗੋਂ ਪੱਤੇ ਫਸ ਕੇ। ਤੇ ਚਾਚਾ ਵੀ ਉੱਧਰੋਂ ਲੱਗ ਗਿਆ ਮੂੰਹ ਵਗੈਰਾ ਖੋਲ੍ਹਣ, ਜਿਹਨੇ ਪਾਣੀ ਛੱਡਣਾ, ਸ਼ੁੱਕਰਵਾਰ ਦੀ ਵਾਰੀ ਆ, ਵਾਰੀ ਆਪਣੀ। ਤੇ ਬ੍ਰਦਰ ਉੱਧਰੋਂ ਕਣਕ ਖਿਲਾਰ ਰਿਹਾ ਵਿੱਚੋਂ ਮੋਖੇ ਉੜਿਆਂ 'ਚ। ਤੇ ਆਪਣੀ ਡਿਊਟੀ ਲਾਈ ਆ। ਜਹਾਜ਼ ਜਿਹਾ ਟੱਪਿਆ ਸੀਗਾ, ਕੀੜਾ ਜਿਹਾ, ਤੇ ਆਪਣੇ ਵੱਟਾਂ ਉੱਤੋਂ ਦੀ ਤੇ ਵੱਟਾਂ ਬੰਨ੍ਹਣ ਤੇ ਕਹੀ ਨਾਲ ਥੋੜ੍ਹਾ ਥੋੜ੍ਹਾ ਵੱਟਾ ਤੋੜ ਤੋੜ ਗਿਆ। ਸਪਰੇਅ ਆਪਾਂ ਛਿੜਕਾਈ ਸੀਗੀ ਵੱਤ ਵਾਲੀ ਤੇ ਗੁੱਲੀ ਡੰਡੇ ਵਾਲੀ ਸਪਰੇਅ ਕਰਾਈ ਸੀ ਪਹਿਲਾਂ ਕਣਕ ਬੀਜ ਅਨੁਸਾਰ। ਇਹਦੇ ਉੱਤੇ ਕਣਕ 'ਤੇ ਆਪਾਂ ਆਪਣੀਆਂ ਲਾਈਨਾਂ ਜਿਹੀਆਂ ਬਣਾ ਗਿਆ ਸੀ ਟਾਇਰਾਂ ਨਾਲ ਆਪਣਾ ਦਵਾਈ ਛਿੜਕਣ ਵਾਲਾ। ਤੇ ਹੁਣ ਜਾ ਰਹੇ ਆਪਾਂ ਘਰੇ ਘਰ ਨੂੰ ਤਿੰਨੇ, ਤੇ ਡੈਡੀ ਤੇ ਚਾਚਾ ਆ ਰਹੇ ਬਾਅਦ ਵਿੱਚ। ਤੇ ਕਿਵੇਂ ਵਲੋਗ ਲੱਗਿਆ, ਲਾਈਕ, ਕਮੈਂਟ, ਸ਼ੇਅਰ।